ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਜੱਸ ਵੇਗਲੀਏ ਬਾਈ ਦੇ ਘਰੇ ਆ ਮਿੱਤਰੋ। ਵਪਾਰ ਦਾ ਬਾਈ ਦਾ ਕੰਮ ਆ, ਜਾਨਵਰ ਬਾਈ ਦੇ ਕੋਲੇ ਘਰੇ ਦੁਧਾਰੂ ਰੱਖੇ ਹੋਏ ਚੰਗੀ ਗਿਣਤੀ ਦੇ ਵਿੱਚ। ਸ਼ੌਂਕ ਮਿੱਤਰੋ ਜਿਹੜਾ ਬਾਈ ਨੂੰ ਚੰਗੀ ਮੈਂਹ ਖਰੀਦਣ ਦਾ, ਤੇ ਇੱਕ ਅੱਜ ਹੋਰ ਚੰਗੀ ਝੋਟੀ ਤੁਹਾਡੇ ਕੰਮ ਦੀ, ਬਹੁਤ ਸੋਹਣੀ ਨੀਲੀ ਰਾਵੀ ਦੀ ਮਿੱਤਰੋ, ਚਾਰੇ ਪੈਰਾਂ ਦੇ ਨਿਸ਼ਾਨ, ਪਲੀ ਸੰਭੀ ਬਣ ਲਾ, ਕਹਿਣ ਤੋਂ ਭਾਵ ਬ੍ਰਾਂਡ ਆ ਵਾ, ਤਿਆਰ ਆ ਹੋਣ ਵਾਲੀ ਆ, ਕੱਚੀ ਆ ਕੁਝ ਕੁ ਦਿਨਾਂ ਦੀ। ਗੱਲਬਾਤ ਕਰ ਲੈਂਦੇ ਆ, ਭਾ ਵੀਡੀਓ ਦੇ ਵਿੱਚ ਹੋਊਗਾ, ਜਿਹੜਾ ਤੁਹਾਨੂੰ ਜਾਨਵਰ ਜਚੂਗਾ ਬਾਈ ਗੱਲ ਤੁਸੀਂ ਆਪ ਕਰਿਓ ਬਾਈ ਨਾਲ, ਮੈਂ ਪਹਿਲਾਂ ਕਹਿਣਾ ਹੁੰਦਾ। ਤੇ ਬਾਈ ਨੇ ਕਿਹਾ ਵੀਰੇ ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਸੁਣਾ, ਚੜ੍ਹਦੀ ਕਲਾ 'ਚ ਸਾਰੇ?
ਵਧੀਆ, ਕਿਰਪਾ ਮਾਲਕ ਦੀ। ਵਧੀਆ ਜੀ, ਕਿਰਪਾ ਜੀ।
ਅੱਛਾ ਗੱਲ ਐ ਆ ਬਾਈ, ਜਾਨਵਰ ਆਪਣੇ ਕੋਲੇ ਟੌਪ ਆ ਹਨਾ, ਝੋਟੀ ਕਿੰਨਵਾਂ ਸੂਆ ਵੱਡੇ ਬਾਈ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਣਾ ਬਾਈ।
ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ ਵੱਡੇ ਬਾਈ?
ਇਹ ਲੈ ਜਾਣੇ ਬਈ 15-17 ਦਿਨ ਬਾਈ।
15-17 ਦਿਨਾਂ ਦੀ ਹਜੇ ਕੱਚੀ ਆ।
ਹਾਂ ਬਾਈ।
ਕੀ ਮਾਲਕਾਂ ਨੇ ਦੁੱਧ ਦਾ ਰਿਕਾਰਡ ਦੱਸਿਆ ਵੱਡੇ ਬਾਈ?
ਉਹਨਾਂ ਨੇ 14 ਕਿਲੋ ਪਿਛਲੇ ਸੂਏ ਨਾਲ ਚੋਇਆ, ਪਹਿਲੇ ਸੂਏ।
14 ਕਿਲੋ ਪਹਿਲੇ ਸੂਏ ਚ ਹੋਇਆ।
ਹਾਂਜੀ ਬਾਈ।
ਸੀਲ ਸੂਲ ਵੀ ਬਹੁਤ ਆ ਝੋਟੀ ਹਨਾ।
ਫੁੱਲ ਬਾਈ, ਠੰਡੀ ਜਿਵੇਂ ਮਰਜ਼ੀ ਛੇੜੀ ਜਾਵੇ।
ਹਾਂ ਤੋਰੀ ਵੀਰੇ, ਪਲੀ ਪੁਲੀ ਵੀ ਬਹੁਤ ਨਿੱਗਰ ਹਨਾ ਬਾਈ।
ਹਾਂਜੀ ਬਾਈ ਜੀ।
ਟੀਕੇ ਟੂਕੇ ਦੀ ਕੋਈ ਜਾਣਕਾਰੀ ਦਿੱਤੀ ਹੈ ਕਿ ਨਹੀਂ?
ਵੀ ਹਾਲ ਬਖਸ਼ ਦੀ ਆਪ ਕਹਿੰਦੇ ਝੋਟੀ ਆ ਬਾਈ।
ਇਹ ਆਪ ਬਖਸ਼ਦੀ ਆ।
ਹਾਂਜੀ ਹਾਂਜੀ।
ਠੀਕ ਆ, ਅੱਗੇ ਇਹਦੇ ਪਤਾ ਕੁਛ ਕਿ ਨਹੀਂ ਲੱਗ?
ਅੱਗੇ ਨਹੀਂ ਬਈ ਯਾਰ ਆਪਾਂ ਨੂੰ ਪਤਾ ਕੀ ਰਿਕਾਰਡ ਤੋਂ ਗੱਭਣ ਆਈ, ਪਰ ਆਪ ਬਖਸ਼ ਦੀ ਆ ਬਾਈ।
ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਬਾਈ। ਅੱਛਾ ਦਿਨ ਹਜੇ ਤੇ 15-18 ਰੁਪਏ ਥੱਲੋਂ ਤਾਂ ਨਿਖਰ ਜੂਗੀ ਝੋਟੀ ਯਾਰ, ਉੱਤੋਂ ਬਹੁਤ ਚੰਗੀ ਝੋਟੀ ਬਾਈ ਹਨਾ।
ਹਾਂ ਬਾਈ, ਬਹੁਤ ਖੁੱਲੂਗੀ
ਕਿੰਨੇ ਦੀ ਦੇ ਦਈਏ ਵੀਰੇ?
ਬਾਈ। 1.45 ਮੁੱਲ ਕਰਦੇ ਬਾਈ।
1.45। ਦੇਣੀ ਕਿੰਨੇ ਦੀ ਆ?
ਹਾਂਜੀ ਬਾਈ।
ਹਾਂ ਨਾ
ਹਾਂ ਨਾ ਆਪਾਂ ਮਾਣ ਤਾਨ ਕਰ ਦਾਂਗੇ ਬਈ ਯਾਰ।
ਕਿੰਨਾ ਕੁ ਕਰ ਦਈਏ, ਬਸ ਨਿਬੇੜ ਦਈਏ।
ਚੱਲ 2-4 ਹਜ਼ਾਰ ਘੱਟ ਕਰ ਲਾਂਗੇ ਬਈ ਯਾਰ।
40 ਕੁ ਦੀ ਦੇ ਦਿਆਂਗੇ।
ਹਾਂ ਦੇ ਦਾਂਗੇ ਬਾਈ।
ਠੀਕ ਆ ਵੱਡੇ ਬਾਈ। ਲੈ ਵੀ ਮਿੱਤਰੋ 1,45,000 ਰੁਪਈਆ ਮੁੱਲ ਆ, 1.40 ਦੀ ਬਾਈਆਂ ਦਾ ਦੇ ਦਿਆਂਗੇ। ਝੋਟੀ ਨਹੀਂ ਹੱਥ ਤਰੋਂ ਦੀ, ਪਲੀ ਪੁਲੀ ਮੰਨ ਲਓ ਕਹਿਣ ਤੋਂ ਭਾਵ ਗੱਲ ਆ, ਤੀਰ ਟਿਕਾਣੇ ਲਾਉਣ ਵਾਲੀ ਚੀਜ਼ ਆ ਜਮਾਂ। ਬਾਕੀ ਹਜੇ ਦਿਨ ਕੱਢਦੀ ਆ ਬਾਈ। ਤੇ ਹੁਣ ਬਾਈ ਅੱਗੇ ਅੱਗੇ ਮੈਂਹ ਆ ਜਿਹੜੀ ਤੁਹਾਨੂੰ ਲੱਭਣੀ ਵੀ ਸੱਜਣ ਔਖੀ ਆ, 2-2 3-3 ਮਹੀਨਿਆਂ ਦੀਆਂ ਆਉਣੀਆਂ ਆਉਣ ਵਾਲੇ ਸਮੇਂ ਦੇ ਵਿੱਚ, ਤੁਸੀਂ ਵੇਖੀ ਜਾਇਓ ਪਟਾਕੇ ਪੈਂਦੇ। ਹੁਣ ਜਿੰਨਾ ਕੁ ਤੁਸੀਂ ਮੰਦਾ ਮੰਦਾ ਕਰਦੇ ਸੀ ਨਾ, ਹੁਣ ਅੱਗੇ ਗਾਹ ਵੇਖੀ ਪੈਂਦਾ ਵਾ। ਕਣਕ ਬੀਜ ਲਈ ਆ ਲੋਕਾਂ ਨੇ, ਵਿਹਲੇ ਹੋ ਗਿਆ, ਮੇਲੇ ਕਰਕੇ ਥੋੜਾ ਜਿਹਾ ਰੁਕ ਗਏ ਸੀ, ਤੇ ਹੁਣ ਅਸੀਂ ਵੀ ਭਾਈ ਪੂਰੀ ਤਿਆਰੀ ਦੇ ਵਿੱਚ ਆ। ਤੁਸੀਂ ਪਸ਼ੂ ਵੇਚਣ ਲੱਗਿਆ ਬਸ 2 ਦਿਨ ਇੱਕ ਦਿਨ ਪਹਿਲਾਂ ਫੋਨ ਲਾ ਦਿਓ ਤੇ ਤੁਹਾਡਾ ਪਸ਼ੂ ਵਿਕਿਆ ਹੋਊਗਾ ਵੀਰੇ। ਬਹੁਤ ਚੰਗੀ ਝੋਟੀ ਆ ਬਾਈ ਦੀ। ਬਾਈ ਨੰਬਰ ਆਪਣਾ ਕਿੰਨਾ ਆ ਗਿਆ ਵੀਰੇ?
62847 ਜੀ 81802 ਜੀ।
ਜੀ ਇੱਕ ਵਾਰੀ ਹੋਰ ਆਉਣ ਦੀ ਵੀਰੇ ਜੀ।
62847 ਜੀ 81802 ਜੀ।
ਠੀਕ ਹੈ ਵੀਰੇ, ਇਸ ਨੰਬਰ ਤੇ ਵੀਰੇ ਨਾਲ ਕਰ ਲਓ ਤੁਸੀਂ ਰਾਬਤਾ। ਕਹਿ ਮਿੱਤਰੋ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ, ਜੱਸ ਵੇਗਲੀਆ ਬਾਈ ਦਾ ਨਾਮ ਆ, ਤੇ 1,45,000 ਰੁਪਇਆ ਮੁੱਲ ਆ। ਦੂਜਾ ਸੂਆ ਨੀਲੀ ਰਾਵੀ ਦੀ ਝੋਟੀ ਆ।